ਅਨਿਕਾ, ਅਨਿਕਾ, ਹਾਏ ਅਨਿਕਾ, ਇੱਕ ਗਲਾਸ ਪਾਣੀ ਦੇ ਦੇ।
ਲੱਗਦਾ ਫੇਰ ਆਵਾਜ਼ਾਂ ਮਾਰਨ ਲੱਗ ਗਏ। ਇੱਕ ਤਾਂ ਕੰਮ ਵੀ ਨਹੀਂ ਕਰਨ ਦਿੰਦੇ, ਦੁਖੀ ਕੀਤਾ ਹੋਇਆ ਇਹਨਾਂ ਨੇ ਮੈਨੂੰ। ਆ ਜਾਨੀ ਆ। ਮੈਂ ਵੀ ਕੰਮ ਨਿਬੇੜ ਕੇ ਜਾਊਂ। ਕੰਮ ਵੀ ਤਾਂ ਮੈਂ ਹੀ ਕਰਨਾ ਹੁੰਦਾ, ਇਹਨਾਂ ਨੂੰ ਵੀ ਸਾਂਭੋ, ਕੰਮ ਵੀ ਕਰੋ। ਹਾਂਜੀ, ਹੁਣ ਕੀ ਹੋ ਗਿਆ ਤੁਹਾਨੂੰ? ਕੰਮ ਵੀ ਨਹੀਂ ਕਰਨ ਦਿੰਦੇ ਹੈਗੇ।
ਇੱਕ ਗਲਾਸ ਪਾਣੀ ਦੇ ਦੇ, ਬਹੁਤ ਪਿਆਸ ਲੱਗੀ ਹੈ ਮੈਨੂੰ, ਮੂੰਹ ਸੁੱਕੀ ਜਾਂਦਾ ਵਾਰ-ਵਾਰ।
ਨਾ ਬੈੱਡ ਕੋਲ ਜੱਗ ਰੱਖਿਆ ਸੀਗਾ, ਪੀ ਲੈਂਦੇ। ਮੈਨੂੰ ਵਾਰ-ਵਾਰ ਆਵਾਜ਼ਾਂ ਮਾਰਨ ਲੱਗ ਜਾਂਦੇ ਆ ਕਿ ਜਿਵੇਂ ਮੈਂ ਵਿਹਲੀ ਬੈਠੀ ਆ ਉੱਥੇ।
ਤੈਨੂੰ ਪਤਾ ਤਾਂ ਹੈ ਮੇਰੇ ਕੋਲ ਝੁਕਿਆ ਵੀ ਨਹੀਂ ਜਾਂਦਾ, ਨਾਲੇ ਜੱਗ ਵਿੱਚ ਨਾ ਪਾਣੀ ਖਤਮ ਹੋ ਗਿਆ, ਤਾਂ ਮੈਂ ਤੈਨੂੰ ਆਵਾਜ਼ ਮਾਰੀ ਸੀ।
ਹੂੰ।
ਦੇ ਦੂੰਗੀ ਪਾਣੀ ਇੱਕ ਗਲਾਸ? ਬਹੁਤ ਪਿਆਸ ਲੱਗੀ ਜਾਂਦੀ ਹੈ, ਦਵਾਈਆਂ ਖਾਈ ਜਾਂਦਾ ਨਾ, ਮੂੰਹ ਸੁੱਕੀ ਜਾਂਦਾ ਮੇਰਾ ਬਾਰ-ਬਾਰ।
ਦੇਣਾ ਹੀ ਪੈਣਾ, ਦੇ ਦਿੰਨੀ ਆ। ਆਹ ਫੜੋ ਪਾਣੀ।
ਹਾਂ। ਅਨਿਕਾ ਨੇ ਇੱਕ ਵਾਰ ਨਹੀਂ ਸੋਚਿਆ ਕਿ ਇਹਨਾਂ ਕੋਲੋਂ ਉੱਠ ਨਹੀਂ ਹੁੰਦਾ, ਚੱਲ ਮੈਂ ਹੀ ਪਾਣੀ ਪਿਲਾ ਦਿੰਦੀ ਇਹਨਾਂ ਨੂੰ।
ਜੇ ਹੋਰ ਕੁਝ ਚਾਹੀਦਾ ਮੈਨੂੰ ਉਹ ਵੀ ਦੱਸ ਦਿਓ। ਮੇਰੇ ਕੋਲ ਇਕੱਲੇ ਤੁਸੀਂ ਨਹੀਂ, ਮੈਨੂੰ ਹੋਰ ਵੀ ਬਥੇਰੇ ਕੰਮ ਆ ਘਰ ਦੇ। ਰੋਟੀ ਪਾਣੀ ਬਣਾਉਣਾ, ਹਜੇ ਸਫਾਈਆਂ ਵੀ ਕਰਨੀਆਂ ਵਾ।
ਬਸ ਅਨਿਕਾ, ਤੇਰਾ ਸ਼ੁਕਰੀਆ, ਤੂੰ ਮੈਨੂੰ ਪਾਣੀ ਦੇ ਤਾ, ਇਹੀ ਬਹੁਤ ਹੈ।
ਹੁਣ ਕਿਹਦਾ ਫੋਨ ਆ ਗਿਆ? ਇੱਕ ਤਾਂ ਫੋਨ ਨਹੀਂ ਸਾਹ ਲੈਂਦੇ, ਹੁਣ ਇਹਨਾਂ ਦਾ ਰਹਿ ਗਿਆ ਪਤਾ ਲੈਣ ਨੂੰ। ਹੈਲੋ, ਹਾਂਜੀ ਨਮਸਤੇ। ਠੀਕ ਆ, ਪਹਿਲਾਂ ਨਾਲੋਂ ਫਰਕ ਆ। ਬਸ ਪਏ ਹੋਏ ਆ, ਸੁੱਤੇ ਪਏ ਆ। ਬਸ ਕੰਮ ਕਰਦੀ ਸੀ। ਹਾਂਜੀ ਠੀਕ ਆ। ਫੋਨ ਨੂੰ ਵੀ ਨੀ ਸਾਹ ਆਉਂਦਾ ਇੱਕ ਮਿੰਟ ਵੀ, ਨਾ ਇਹ ਕੰਮ ਕਰਨ ਦਿੰਦੇ ਆ। ਇੱਕ ਆਇਆ ਗਿਆ ਨਹੀਂ ਮੁੱਕਦਾ, ਇੱਕ ਫੋਨ ਨੂੰ ਨੀ ਸਾਹ ਆਉਂਦਾ। ਘੜੀ ਰੈਸਟ ਕਰਦੀ ਆ, ਪੈਣੀ ਆ ਥੋੜੀ ਦੇਰ।